ਸਾਨੂੰ ਬਹੁਤ ਵਧੀਆ ਲੱਗਿਆ, ਸਾਡੀਆਂ ਭੈਣਾਂ ਪਹੁੰਚੀਆਂ, ਮਾਤਾ ਨੇ ਇਕੱਠੇ ਹੱਸ ਇੰਜੋਏ ਕੀਤਾ ਸਾਰਿਆਂ ਨੇ, ਸਾਰਿਆਂ ਨੂੰ ਬਹੁਤ ਵਧੀਆ ਲੱਗਿਆ। ਜਿਹੜਾ ਇਹ ਪਿੰਡ ਆ ਸਾਡਾ ਹਰਿਓ ਖੁਰਦ, ਇਹ ਸਾਡਾ ਸ਼ਹੀਦਾਂ ਦਾ ਪਿੰਡ ਆ। ਸਾਡੇ ਲੁਧਿਆਣੇ ਜ਼ਿਲ੍ਹੇ ਦੇ ਸ਼ਹੀਦ ਨੇ ਬਾਬੂ ਸੰਤਾ ਸਿੰਘ, ਸ਼ਹੀਦ ਬਾਬੂ ਸੰਤਾ ਸਿੰਘ, ਉਹਨਾਂ ਦੇ ਨਾਂ ਤੇ ITI ਵੀ ਆਈ ਹੋਈ ਆ।
ਮੈਨੂੰ ਬਹੁਤ ਵਧੀਆ ਲੱਗਿਆ ਵੀਰੇ। ਮੇਰੇ ਸਹੁਰੇ ਘਵਾੜੇ ਨੇ ਤੇ ਇੱਥੇ ਮੇਰੇ ਪੇਕੇ ਨੇ, ਤੇ ਮੈਨੂੰ ਇਹਨਾਂ ਦਾ ਪ੍ਰੋਗਰਾਮ ਬਹੁਤ ਵਧੀਆ ਲੱਗਿਆ। 15 ਦਿਨ ਤੋਂ ਇਹ ਤਿਆਰੀ ਕਰ ਰਹੀਆਂ ਨੇ ਤੇ ਇਹ ਗ੍ਰਾਮ panchyat ਵੱਲੋਂ ਕਰਵਾ ਰਿਹਾ, ਉਹਨਾਂ ਦੇ ਸਹਿਯੋਗ ਦੇ ਨਾਲ ਕਰਵਾ ਰਹੇ ਨੇ ਤੇ ਸਾਰਿਆਂ ਨੇ ਰਲ ਮਿਲ ਕੇ।
ਕਿਹਨਾਂ ਵੱਲੋਂ ਕਰਵਾਇਆ ਜਾ ਰਿਹਾ? ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਇਹਨਾਂ ਵੱਲੋਂ?
ਇਹਨਾਂ ਨੇ ਪਹਿਲਾਂ ਤਾਂ 15 ਦਿਨ ਦੇ ਪਾਰਕ ਨੂੰ ਬਹੁਤ ਸਜਾ ਰਹੇ ਨੇ, ਫਿਰ ਇਹਨਾਂ ਨੇ ਸਾਰੀਆਂ ਮਹਿੰਦੀ ਵਾਲਾ ਕੀਤਾ, ਕੱਲ ਮਹਿੰਦੀ ਲਵਾ ਲਾ ਕੇ ਸਾਰਿਆਂ ਨੇ ਮਹਿੰਦੀ ਲਵਾਈ ਆ, ਤੇ ਤੌੜੀਆਂ ਇਹਨਾਂ ਨੇ ਸਜਾਈਆਂ, ਘੜੇ ਸਜਾਏ, ਚਰਖੇ ਤਿਆਰ ਕੀਤੇ। ਤੇ ਮੈਨੂੰ ਇਹਨਾਂ ਨੇ ਚਰਖੇ ਦੀ ਮਾਲ ਲਈ ਬੁਲਾਇਆ। ਮੈਂ ਅੱਜ ਸਵੇਰੇ ਚਰਖੇ ਦੀ ਮਾਲ ਗੁੰਦੀ ਆ ਕੇ। ਪਰ ਸਾਨੂੰ ਬਹੁਤ ਵਧੀਆ ਲੱਗਿਆ। ਸਾਡੇ ਪਿੰਡ ਪਹਿਲੀ ਵਾਰੀ ਹੋਇਆ, ਪਹਿਲੀ ਵਾਰੀ ਦੇਖਿਆ। ਅਸੀਂ ਬਾਹਰ ਜਾਂਦੇ ਸੀ ਦੇਖਣ, ਮੇਰੇ ਸਹੁਰੇ ਪਿੰਡ ਹੁੰਦੀਆਂ ਨੇ ਤੀਆਂ, ਕੱਲ ਪਰਸੋਂ ਸੀਗੀਆਂ ਉੱਥੇ, ਅਸੀਂ ਉੱਥੇ ਬੜਾ ਇੰਜੋਏ ਕੀਤਾ।
ਕਾਲ ਆ ਕੇ ਸੱਦਾ ਆਇਆ ਸੀ ਜਦੋਂ ਤੁਹਾਨੂੰ ਆਉਣ ਲਈ, ਉਦੋਂ ਕਿਸ ਤਰ੍ਹਾਂ ਦਾ ਮਹਿਸੂਸ?
ਮੈਨੂੰ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਇਹਨਾਂ ਨੇ 10 ਦਿਨ ਤੋਂ ਹੀ ਕਿਹਾ ਹੋਇਆ ਸੀਗਾ ਵੀ ਆਪਣੇ ਪਿੰਡ ਤੀਆਂ ਲੱਗਣੀਆਂ ਨੇ।
ਪਹਿਲੀ ਵਾਰ ਪਿੰਡ 'ਚ ਹੋ ਰਹੀਆਂ,
ਪਹਿਲੀ ਵਾਰੀ ਪਿੰਡ 'ਚ ਹੋਈਆਂ ਨੇ ਤੀਆਂ, ਹਾਂਜੀ। ਬਹੁਤ ਵਧੀਆ ਲੱਗਿਆ ਜੀ ਸਾਨੂੰ,
ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਵੀਰੇ। ਹਰ ਸਾਲ ਮੈਂ ਕਹਿੰਦੀ ਆ ਵੀ ਇਸੇ ਤਰ੍ਹਾਂ ਮਿਲ ਜੁਲ ਕੇ ਸਾਰੇ ਤੀਆਂ ਦਾ ਪ੍ਰੋਗਰਾਮ ਕਰਨ।
ਪੰਜਾਬੀ ਵਿਰਸੇ ਨੂੰ ਕੁੜੀਆਂ ਜਾਂ ਨੌਜਵਾਨ ਭੁੱਲਦੇ ਜਾ ਰਹੇ ਨੇ, ਵੈਸਟਰਨ ਵੱਲ ਨੂੰ ਹੋ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਵੀ ਸਾਰੇ ਆਪਣੇ ਪੰਜਾਬੀ ਵਿਰਸੇ ਦੇ ਨਾਲ ਜੁੜਨ। ਚਲੋ ਮੈਂ ਮੰਨਦੀ ਹਾਂ ਵੀ ਸਾਰੇ ਬਾਹਰ ਵੀ ਜਾ ਰਹੇ ਨੇ, ਆਪਣੇ ਕੰਮ ਲਈ ਜਾ ਰਹੇ ਨੇ, ਪਰ ਜਿਹੜਾ ਪੰਜਾਬੀ ਵਿਰਸਾ ਉਹ ਪੰਜਾਬੀ ਵਿਰਸਾ ਹੀ ਆ।
ਸੱਗੀ ਫੁੱਲ ਕਿਉਂ ਲਗਾਏ ਗਏ?
ਸੱਗੀ ਫੁੱਲ ਕੁੜੀਆਂ ਦਾ ਸ਼ੌਂਕ ਆ ਵੀਰੇ, ਉਹਨੂੰ ਸ਼ੌਂਕ ਦੇ ਲਈ ਲਗਾ ਰਹੀਆਂ ਨੇ ਕੁੜੀਆਂ, ਟਿੱਕੇ ਸਜਾ ਰਹੀਆਂ ਨੇ, ਸੱਗੀ ਫੁੱਲ ਲਗਾ ਰਹੀਆਂ ਨੇ। ਤੀਆਂ ਦੇ ਤਿਉਹਾਰ ਵਿੱਚ ਵਧੀਆ ਲੱਗਦਾ ਏ ਸਾਰਾ ਪਹਿਰਾਵਾ।
ਫੁਲਕਾਰੀ ਕੀਤੀ ਹੋਈ ਉਹ ਕੀ ਹੈ?
ਫੁਲਕਾਰੀ ਵੀ ਕੁੜੀਆਂ ਦਾ ਸ਼ੌਂਕ ਆ ਵੀਰੇ, ਸੁਹਾਗਣਾਂ ਦੀ ਨਿਸ਼ਾਨੀ ਆ ਫੁਲਕਾਰੀ ਵੀ। ਤੇ ਪਰ ਹੁਣ ਤਾਂ ਕੁੜੀਆਂ ਵੀ ਲੈਣ ਲੱਗ ਗਈਆਂ ਵੀ ਜ਼ਿਆਦਾਤਰ ਇਹ ਸੁਹਾਗਣਾਂ ਦੀ ਨਿਸ਼ਾਨੀ ਸੀਗੀ ਫੁਲਕਾਰੀ ਦਾ।
ਇੱਕ ਦੋਸੜਾ ਵੀ ਲਿਆ ਜਾਂਦਾ, ਉਹ ਕੀ ਹੁੰਦਾ?
ਦੋਸੜਾ ਵੀ ਵੀਰੇ, ਜਦੋਂ ਆਪਣੇ ਕੋਈ ਸ਼ਗਨ ਕਰਦੀ ਆ ਤਾਂ ਮਾਂ ਦੋਸੜਾ ਲੈ ਕੇ ਪੁੱਤ ਦੇ ਸ਼ਗਨ ਮਨਾਉਂਦੀ ਆ, ਬਹੂ ਦੇ ਸ਼ਗਨ ਮਨਾਉਂਦੀ ਆ, ਤੇ ਉਹਨੂੰ ਦੋਸੜਾ ਕਿਹਾ ਜਾਂਦਾ ਹੈ।
ਇੱਥੇ ਸਾਡੇ ਪਿੰਡ ਦੇ ਵਿੱਚ ਅੱਜ ਪਹਿਲੀ ਵਾਰ ਤੀਆਂ ਮਨਾਈਆਂ ਜਾ ਰਹੀਆਂ ਨੇ ਤੇ ਸਾਡੇ ਪਰਿਵਾਰ, ਸਾਡੇ ਸਮੂਹ ਪਿੰਡ ਸਮੇਤ ਅਸੀਂ ਸਾਰਿਆਂ ਨੇ, ਗ੍ਰਾਮ ਪੰਚਾਇਤ ਨੇ ਮਿਲ ਕੇ ਇਕੱਠੇ ਹੋਏ ਅਸੀਂ ਤੀਆਂ ਮਨਾਉਣ ਦਾ ਪਹਿਲੀ ਵਾਰ ਯਤਨ ਕੀਤਾ ਹੈ। ਸਾਡੇ ਸਰਪੰਚ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ ਕਿ ਅਸੀਂ ਸਾਰੇ ਬਹੁਤ ਵਧੀਆ ਤਰੀਕੇ ਨਾਲ ਤੀਆਂ ਮਨਾ ਸਕੀਏ। ਅੱਗੇ ਅਸੀਂ ਦੇਖਦੇ ਹੁੰਦੇ ਸੀਗੇ ਕਿ ਆਲੇ ਦੁਆਲੇ ਸ਼ਹਿਰ ਦੇ ਵਿੱਚ ਕੁੜੀਆਂ ਤੀਆਂ ਦੇਖਣ ਜਾਂਦੀਆਂ ਹੁੰਦੀਆਂ ਸੀ, ਕਿਸੇ ਕਿਸੇ ਨੂੰ ਮੌਕਾ ਮਿਲਦਾ ਹੁੰਦਾ ਸੀਗਾ ਤੀਆਂ ਦੇਖਣ ਦਾ, ਬਟ ਸਾਡੇ ਪਿੰਡ ਦੇ ਸਰਪੰਚ ਵੱਲੋਂ, ਹਰਿਓ ਦੇ ਸਰਪੰਚ ਵੱਲੋਂ ਇਸ ਵਾਰ ਯਤਨ ਕੀਤਾ ਗਿਆ ਹੈ ਕਿ ਸਾਡੇ ਪਿੰਡ ਦੇ ਵਿੱਚ ਹੀ ਤੀਆਂ ਮਨਾਈਆਂ ਜਾਣ। ਪਿੰਡ ਦੀਆਂ ਕੁੜੀਆਂ, ਨੂੰਹਾਂ ਸਾਰੀਆਂ ਮਿਲ ਕੇ ਇਸ ਵਾਰ ਤੀਆਂ ਮਨਾਉਣ ਲਈ ਇਕੱਠੀਆਂ ਹੋਈਆਂ ਨੇ। ਤੇ ਜ਼ਿਆਦਾਤਰ ਪਹਿਲਾਂ ਦੇਖਦੇ ਹੁੰਦੇ ਸੀਗੇ ਕਿ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਜਾਣ ਦਾ ਮੌਕਾ ਨਹੀਂ ਸੀ ਮਿਲਦਾ, ਉਹਨਾਂ ਦੇ ਘਰ ਦੇ ਉਹਨਾਂ ਨੂੰ ਭੇਜਦੇ ਨਹੀਂ ਸੀ ਹੁੰਦੇ ਦੂਰ ਦੂਰ, ਕਿ ਦੂਰ ਜਾਣਾ ਪੈਂਦਾ ਸੀ। ਤੇ ਹੁਣ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਲੋਕ ਕੋਸ਼ਿਸ਼ ਕਰਦੇ ਨੇ ਕਿ ਆਪਣੇ ਸੱਭਿਆਚਾਰ ਦੇ ਨਾਲ ਆਪਾਂ ਜੁੜੀਏ, ਤਾਂ ਕਰਕੇ ਆਪਣੇ ਪਿੰਡ ਦੇ ਵਿੱਚ ਇਕੱਠੇ ਹੋਏ ਅਸੀਂ ਤੀਆਂ ਮਨਾਉਣ, ਪਹਿਲੀ ਵਾਰ ਤੀਆਂ ਮਨਾਈਆਂ ਨੇ।
ਅੱਜ ਅਸੀਂ ਬਹੁਤ ਅਰਸੇ ਬਾਅਦ, ਤਕਰੀਬਨ ਜੇ ਕਹਿ ਲਈਏ ਆਪਾਂ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਤੇ ਜਿਹੜਾ ਤੀਆਂ ਤੀਜ ਦਾ ਤਿਉਹਾਰ ਆ, ਇਹ ਆਪਣੇ ਪਿੰਡ ਮਨਾਇਆ ਪੂਰੇ ਪਿੰਡ ਦੇ ਸਹਿਯੋਗ ਨਾਲ। ਸਾਡੀ ਗ੍ਰਾਮ ਪੰਚਾਇਤ ਸਰਪੰਚ ਸਾਡੀ ਮਾਤਾ ਤੇ ਮੇਰੇ ਮਾਤਾ ਜੀ ਨੇ ਅਮਰੀਕ ਕੌਰ ਤੇ ਸਾਡੇ ਪੰਚ ਸਾਹਿਬਾਨ, ਇਹਨਾਂ ਸਭ ਦੇ ਸਹਿਯੋਗ ਨਾਲ ਅਸੀਂ ਅੱਜ ਇਹ ਪ੍ਰੋਗਰਾਮ ਮਨਾਇਆ। ਸਾਡਾ ਇਹ ਪ੍ਰੋਗਰਾਮ ਦਾ ਮਨਾਉਣ ਦਾ ਮਕਸਦ ਸੀਗਾ ਵੀ ਇਹ ਸਾਡੇ ਪੁਰਾਣੇ ਵਿਰਸੇ ਨੇ, ਵੀ ਇਹਨਾਂ ਨੂੰ ਅਸੀਂ ਦੁਬਾਰਾ ਤੋਂ ਰੰਗਲੇ ਪੰਜਾਬ ਦੀ ਤਰ੍ਹਾਂ ਇੱਕ ਨਵੀਂ ਸ਼ੁਰੂਆਤ ਕਰੀਏ। ਤੋਂ ਸਾਡੇ ਪਿੰਡ ਦੇ ਵਿੱਚ ਆਜ਼ਾਦੀ ਤੋਂ ਬਾਅਦ ਪਹਿਲਾ ਪ੍ਰੋਗਰਾਮ ਜਿਹੜਾ ਸਾਡੇ ਪਿੰਡ ਦੇ ਵਿੱਚ ਬੱਚਿਆਂ ਦਾ ਤਿਉਹਾਰ ਮਨਾਇਆ ਗਿਆ। ਸਾਡੀ ਗੁਜ਼ਾਰਿਸ਼ ਆ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਆਫ ਪੰਜਾਬ ਨੂੰ ਵੀ ਮਾਨ ਸਾਹਿਬ, ਤੁਸੀਂ ਰੰਗਲਾ ਪੰਜਾਬ ਬਣਾਉਣ ਦਾ ਇੱਕ ਸੁਪਨਾ ਬੁਣਿਆ ਸੀਗਾ ਤੇ ਲੋਕਾਂ ਦੇ ਮਨਾਂ 'ਚ ਬਹੁਤ ਚਾਅ ਸੀਗਾ, ਕਿਉਂ ਬੱਚਾ ਬੱਚਾ ਤੁਹਾਡਾ ਫੈਨ ਆ।